ਬੜਾ ਚੰਗਾ ਸੰਜੋਗ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦਾ ਤਿਆਰਾ ਕੀਤਾ ਰਚਣ ਦਾ। ਘੜੀ ਸੱਚੀ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦੀ ਨਿਉ ਰੱਖਣ ਵਾਸਤੇ ਅਰਦਾਸਾ ਭਾਈ ਬੁੱਢੇ ਸਾਹਿਬ ਤੋਂ ਕਰਾਇਆ ਗਿਆ। ਉਹ ਪਲ ਸੱਚਾ ਸੀ ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਹੱਥੀਂ ਨਿਉ ਰੱਖੀ। ਭਾਈ ਗਿਆਨ ਸਿੰਘ ਨੇ ਲਿਖਿਆ ਕਿ ਮੀਆਂ ਮੀਰ ਤੋਂ ਨਿਉ ਰਖਾਈ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਦੀ ਨਿਉ ਗੁਰੂ ਅਰਜਨ ਸਾਹਿਬ ਨੇ ਆਪ ਰੱਖੀ ਰੱਖੀ ਹੈ। ਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਨਿਉ ਰੱਖੀ, ਉਸ ਵਕਤ ਕਾਰੀਗਰ ਨੇ ਮਹਾਰਾਜ ਦੀ ਰੱਖੀ ਇੱਟ ਹਿਲਾ ਦਿੱਤੀ। ਮਹਾਰਾਜ ਨੇ ਕਿਹਾ, ਭਾਈ ਇਹ ਅਰਦਾਸ ਕਰਕੇ ਇੱਟ ਰੱਖੀ ਸੀ, ਤੈਂ ਕਿਉਂ ਹਿਲਾਈ ਹੈ? ਅੱਗੋਂ ਪਿੱਛੋਂ ਕਰਕੇ ਇਹ ਗੇੜਾ ਕਰਕੇ ਥਾਂ ਥਾਂ ਕਰਕੇ ਫੇਰ ਉਵੇਂ ਰੱਖਤੀ ਹੈ, ਦੱਸ ਇਹ ਤੈਂ ਕਿਉਂ ਕੀਤਾ? ਅਰਦਾਸ ਕਰਕੇ ਨਿਉ ਰੱਖੀ ਸੀ। ਮਹਾਰਾਜ ਕਹਿੰਦੇ, ਚੰਗਾ ਅੱਜ ਤੋਂ ਕਾਰੀਗਰਾਂ 'ਚ ਇਹ ਰਿਵਾਜ ਪੈ ਜੂ, ਪਿਓ ਦੀ ਰੱਖੀ ਹੋਈ ਪੁੱਤ ਨਹੀਂ ਰਹਿਣ ਦਿਆ ਕਰੂ, ਹਿਲਾਉਂਦੇ ਹੀ ਰਿਹਾ ਕਰੋਗੇ ਤੁਸੀਂ ਫੇਰ ਘੇਰ ਕੇ। ਇਹ ਬਚਨ ਗੁਰੂ ਸਾਹਿਬ ਜੀ ਨੂੰ ਕਰਦਾ ਸੀ। ਇਸ ਪ੍ਰਕਾਰ ਅਚੱਲ ਨਿਉ ਰੱਖੀ ਹੈ ਹਰਿਮੰਦਰ ਸਾਹਿਬ ਦੀ ਮਹਾਰਾਜ ਜੀ ਨੇ। ਫਿਰ ਬਚਨ ਕੀਤਾ ਵੀ ਉਹ ਪਤੀਂਦਾ ਕਾਰੀਗਰ ਨੇ ਇੱਟ ਹਿਲਾਤੀ ਹੈ, ਇਹ ਦਰਬਾਰ ਸਾਹਿਬ ਦੀ ਇੱਕ ਵਾਰੀ ਬੇਅਦਬੀ ਹੋਊਗੀ ਤੇ ਫੇਰ ਬਣੇਗਾ। ਇਹ ਬਚਨ ਗੁਰੂ ਅਰਜਨ ਸਾਹਿਬ ਨੂੰ ਉਸ ਵੇਲੇ ਕੀਤਾ। ਉਸ ਬਚਨ ਤੋਂ ਬਾਅਦ ਸਾਧ ਸੰਗਤ ਜੀ ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਹੈ, ਉਸ ਵੇਲੇ ਉਹਨੂੰ ਬਰੂਦ ਦੇ ਨਾਲ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਹੈ ਕਿ ਅੰਮ੍ਰਿਤ ਨੂੰ ਜਿਹੜਾ ਸੀ ਸੁਕਾ ਕੇ ਉਹਦੇ 'ਚ ਮਿੱਟੀ ਪਵਾ ਦਿੱਤੀ। ਇਸ ਪ੍ਰਕਾਰ ਉਹਨੂੰ ਕੀਤਾ। ਉਹ ਉਸ ਵੇਲੇ ਹਰਿਮੰਦਰ ਸਾਹਿਬ ਦੀ ਇੱਟ ਉਹਦੇ ਉੱਡ ਕੇ ਨੱਕ ਤੇ ਵੱਜੀ ਹੈ, ਨੱਕ ਉੱਡ ਗਿਆ ਉਸ ਦੇ ਨਾਲ। ਉਸ ਦੇ ਨਾਲ ਜਾਂਦਾ ਹੀ ਪਦਮ ਦੌੜ ਕੇ ਉਹ ਮਰ ਗਿਆ। ਮੁੜ ਕੇ ਅਠਾਰਾਂ ਹਮਲੇ ਕੀਤੇ ਆ, ਹਿੰਦ ਦੇ ਉੱਤੇ ਚੜ੍ਹ ਕੇ ਆਇਆ। ਉਹ ਅਖੀਰੀ ਉਹਦਾ ਹਮਲਾ ਸੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਦਾ। ਮੁੜ ਕੇ ਉਹਦੇ ਕਾਬਲ 'ਚ ਜਾਂਦਾ ਮਰ ਗਿਆ, ਇੱਥੇ ਨਹੀਂ ਆ ਸਕਿਆ। ਉਦੋਂ ਬਾਅਦ ਖਾਲਸੇ ਰਾਜ ਚੰਗਾ ਜੰਮਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਫੇਰ ਸਿੰਘਾਂ ਨੇ ਜਿਸ ਵਕਤ ਇਹ ਅਠਾਰਾਂ ਸੌ ਅਠਾਰਾਂ ਬਿਕਰਮੀ ਵਿੱਚ ਇਹਨੇ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਬਰੂਦ ਪਾ ਕੇ ਨਿਉ ਹਿਲਾਈ ਸੀ, ਤੇ ਉਸ ਵਕਤ ਸਾਧ ਸੰਗਤ ਜੀ ਸਿੰਘਾਂ ਨੇ ਉਦੋਂ ਬਾਅਦ ਅਠਾਰਾਂ ਸੌ ਇੱਕੀ ਵਿੱਚ ਇਹ ਜਿਹੜਾ ਹੁਣ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ, ਉਹਦੇ 'ਚ ਨਾ ਵੱਧ ਨਾ ਘੱਟ ਕੋਈ ਫਰਕ ਨਹੀਂ ਪੈਣ ਦਿੱਤਾ। ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਪੂਰੀ ਉਸੇ ਤਰ੍ਹਾਂ ਜਿਵੇਂ ਗੁਰੂ ਅਰਜਨ ਸਾਹਿਬ ਨੇ ਨਿਉ ਰੱਖੀ ਸੀ, ਜਿਵੇਂ ਮਹਾਰਾਜ ਸਾਹਿਬ ਨੇ ਸਵਰਗਦਾਰੀਆਂ ਰੱਖੀਆਂ ਸੀ, ਜਿਵੇਂ ਪੁਲ ਬਣਾਇਆ ਸੀ, ਜਿਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਥੱਲੇ ਦੀ ਕੋਹ ਜਿਹੜੀ ਹਰ ਕੀ ਪੌੜੀ ਉਹਦੇ ਹੇਠਾਂ ਕੋਹੜੀ ਰੱਖੀ ਸੀ, ਉਹ ਸਾਰੀ ਉਸ ਦਾ ਨਿਉ ਜਦੋਂ ਕਾਰ ਸੇਵਾ ਹੋਈ ਸੀ ਸਾਧ ਸੰਗਤ ਜੀ ਉਸ ਅੱਸੀ ਚ ਦਰਸ਼ਨ ਕੀਤੇ ਸੀ ਦਾਸ ਨੇ, ਉਹਦੇ ਚ ਅਖੰਡ ਪਾਠ ਵੀ ਕੀਤੇ ਗਏ ਸੀ।
ਮਹਾਰਾਜ ਸ਼ੇਰ ਸਿੰਘ ਦਾ ਨਿਸ਼ਾਨ ਵੀ ਇੱਕ ਡਿੱਗਿਆ ਹੋਇਆ ਵਿੱਚੋਂ ਨਿਕਲਿਆ ਹੋਇਆ ਸੀ, ਸੋਨੇ ਦਾ ਜਿਹੜਾ ਖੰਡਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਉਸ ਵੇਲੇ ਹੋਈ ਸੀ ਜਿਹਦੇ ਚ ਨੌ ਲੱਖ ਦਾ ਟਿਕਟਾਂ ਵਾਲੇ ਆਏ ਸੀ ਤੇ ਜਿਹੜੀਆਂ ਪੈਦਲ ਸੰਗਤਾਂ ਆਈਆਂ ਸੀ ਉਹਨਾਂ ਦੀ ਗਿਣਤੀ ਨਹੀਂ। ਇੰਨੀ ਸੰਗਤਾਂ ਦੀ ਸੇਵਾ ਇੱਕ ਰੂਪ ਹੋ ਕੇ ਸਾਰੇ ਪੰਥ ਨੇ ਕੀਤੀ ਸੀ। ਸਾਰੇ ਭੇਖਾਂ ਦੇ, ਸਾਰੇ ਵਰਨਾਂ ਦੇ, ਸਾਰੇ ਲੋਕ ਹਰਿਮੰਦਰ ਸਾਹਿਬ ਦੀ ਸੇਵਾ 'ਚ ਆਏ ਸਨ। ਇਸ ਪ੍ਰਕਾਰ ਸੇਵਾ ਕਰਨ ਵਾਸਤੇ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਰੱਖੀ ਸੀ ਉਵੇਂ ਪੰਥ ਖਾਲਸਾ ਨੇ ਤਿੰਨਾਂ ਸਾਲਾਂ 'ਚ ਪੂਰੀ ਸਾਰੀ ਸੇਵਾ ਸੰਖ ਮਰਮਰ ਸਮੇਤ ਮਹਾਰਾਜਾ ਰਣਜੀਤ ਸਿੰਘ ਦੇ ਪਾਸੋਂ ਫੇਰ ਸੋਨੇ ਦੀ ਸੇਵਾ ਕਰਾਈ ਸੀ, ਜਿਹੜੀ ਕੰਧਾਂ ਦੇ ਉੱਤੇ ਲੱਗਾ ਹੋਇਆ ਹੈ, ਜਿਹੜੀ ਕਲਸ਼ ਦੇ ਉੱਤੇ ਸਿਖਰ ਬੰਗਲੇ ਸਾਹਿਬ 'ਚ ਉਹ ਪੰਥ ਨੇ ਪਹਿਲਾਂ ਬਾਰਾਂ ਮਿਸਲਾਂ ਵੇਲੇ ਕੀਤੀ ਸੀ। ਇਸ ਪ੍ਰਕਾਰ ਸੇਵਾ ਸਾਰੀ ਹਰਿਮੰਦਰ ਸਾਹਿਬ ਦੀ, ਉਹ ਗੁਰੂ ਸਾਹਿਬ ਦੇ ਬਚਨ ਜਿਹੜੇ ਸੀ ਕਿ ਭਾਈ ਦੁਬਾਰਾ ਇਹ ਕਾਰੀਗਰ ਨੇ ਟਹਿਲਾਈ ਹੈ, ਢਹਿ ਕੇ ਬਣੇਗਾ, ਇਹ ਬਚਨ ਇਸ ਤਰ੍ਹਾਂ ਪੂਰੇ ਹੋਏ ਸਨ। ਜਿਸ ਵਕਤ ਸਤਸੰਗ ਦਾ ਜੋੜ ਮੇਲਾ ਕੀਤਾ, ਮਹੂਰਤ ਸੱਚੀ ਹੈ ਜਦੋਂ ਇਕੱਤਰਤਾ ਕੀਤੀ ਤੇ ਪਾਲੋ ਸੱਚਾ ਜਦੋਂ ਨਿਉ ਰੱਖੀ ਮਹਾਰਾਜ ਜੀ ਨੇ, ਭਾਈ ਗਿਆਨ ਸੋ ਰੱਖਿਆ ਰੱਖਿਆ ਮੀਆਂ ਮੀਰ ਦੇ ਹੱਥੋਂ ਰਖਾਈ। ਸੋ ਪਰ ਗੁਰੂ ਮਹਾਰਾਜ ਸਾਹਿਬ ਨੇ ਗੁਰਪ੍ਰਤਾਪ ਜਿੱਦਾਂ ਗੁਰਬਿਲਾਸ ਵੀ ਇਹੋ ਪ੍ਰਸੰਗ ਆਉਂਦਾ ਕਿ ਸਤਿਗੁਰੂ ਮਹਾਰਾਜ ਨੇ ਆਪ ਹੀ ਨਿਉ ਰੱਖੀ ਸੀ, ਕਾਰੀਗਰ ਦੇ ਹਿਲਾਉਣ ਤੋਂ ਬਚਨ ਕੀਤੇ ਸਨ।